ਬਾਈ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣੇ ਪਿੰਡ ਢਿੱਲਵਾਂ ਕਲਾਂ ਦੇ ਵਿੱਚ ਕਣਕ ਨੂੰ ਅੱਗ ਲੱਗਣੇ ਕਰਕੇ ਜਿਹੜੀ ਫਸਲ ਤਬਾਹ ਹੋ ਗਈ ਸੀ ਕਿਸਾਨਾਂ ਦੀ, ਬਹੁਤ ਦਿਨਾਂ ਤੋਂ ਲੱਗੇ ਹੋਏ ਸੀ ਬਾਈ ਫਸਲ ਦੀ ਪੂਰਤੀ ਕਰਨ ਵਾਸਤੇ ਨਾ, ਤਾਂ ਜੋ ਕਿਉਂਕਿ ਯਾਰ ਪੂਰੀ ਪੂਰਤੀ ਤਾਂ ਨਹੀਂ ਕਰ ਸਕਦੇ ਬਾਈ, ਜਿੰਨੇ ਜੋਗੇ ਸੀਗੇ ਸਾਰੇ ਵੀਰ ਭਰਾਵਾਂ ਨੇ ਬਹੁਤ ਮਿਹਨਤ ਕੀਤੀ ਹੈ। ਸੁਖਜੀਤ ਚੇਅਰਮੈਨ ਸਾਹਿਬ ਢਿੱਲਵਾਂ ਹਨਾ, ਤੇ ਬਾਈ ਸਰਪੰਚ ਰਾਜੂ ਢਿੱਲੋਂ ਜੀ ਤੇ ਬਾਕੀ ਹੋਰ ਮੈਂਬਰ ਸਾਹਿਬਾਨ ਜਿਹੜੇ ਨਾਲ ਨਾਲ ਲੱਗੇ ਸੀ ਬਾਈ। ਮਹੰਤ ਜਰਨੈਲ ਸਿੰਘ ਯੂਥ ਕਲੱਬ ਨੇ ਬਹੁਤ ਹਨਾ ਸਹਿਯੋਗ, ਸਾਰੇ ਵੀਰ ਭਰਾ ਇਹ ਕਲੱਬ ਦੇ ਮੈਂਬਰ ਆ। ਜੇ ਤੁਸੀਂ ਵੀ ਜੁੜਨਾ ਚਾਹੁੰਦੇ ਆ ਤਾਂ ਬਾਈ ਸਾਡੇ ਨਾਲ ਆਪਣੇ ਨਾਲ ਕਨੈਕਟ ਜ਼ਰੂਰ ਕਰੋ ਵੀਰ ਭਰਾ, ਕਿਉਂਕਿ ਆਪਾਂ ਵੀ ਆਪਣਾ ਕਲੱਬ ਵਧਾਉਣਾ ਚਾਹੁੰਦੇ ਆ। ਬਹੁਤ ਵਧੀਆ ਬਾਈ ਹੰਗਾਰਾ ਮਿਲਿਆ ਲੋਕਾਂ ਦਾ, ਕਿਸੇ ਨੇ ਮੱਥੇ ਤੇ ਤਿਉੜੀ ਨਹੀਂ ਪਾਈ ਬਾਈ। ਬਾਕੀ ਨਾਲ ਦੇ ਪਿੰਡਾਂ ਦਾ ਵੀ ਬਹੁਤ ਸਹਿਯੋਗ ਰਿਹਾ ਬਾਈ। ਕਿੰਦਾ ਢਿੱਲੋਂ ਰਾਮਸਰ ਸਰਪੰਚ ਬਾਈ ਹੈ ਨਾ, ਬਹੁਤ ਵਧੀਆ ਯੋਗਦਾਨ ਰਿਹਾ ਬਾਈ ਨੇ, ਬਹੁਤ ਮਿਹਨਤ ਕੀਤੀ ਨਾਲ ਲੱਗ ਕੇ ਯਾਰ। ਅਮਨਦੀਪ ਢਿੱਲੋਂ ਸਰਪੰਚ ਬਾਈ ਹੈ ਨਾ, ਕੋਠੇ ਚੱਕ ਭਾਗ ਸਿੰਘ ਤੋਂ ਬਾਈ ਨੇ ਵੀ ਬਹੁਤ ਬਹੁਤ ਮਿਹਨਤ ਕੀਤੀ ਬਾਈ ਯਾਰ। ਤੇ ਸਿਵਿਆਂ ਦੇ ਸਰਪੰਚ ਸਾਹਿਬ ਨੇ ਵੀ ਬਾਈ ਯਾਰ ਬਹੁਤ ਵਧੀਆ ਉਹਨਾਂ ਨੇ ਵੀ ਹੈਲਪ ਕੀਤੀ ਆਪਣੀ ਨਾ। ਸਾਰੇ ਨੇੜੇ ਨੇੜੇ ਦੇ ਪਿੰਡਾਂ ਨੇ ਬਾਈ ਪੂਰਾ ਵਧੀਆ ਸਾਥ ਦਿੱਤਾ, ਫੁੱਲ ਹੰਗਾਰਾ ਮਿਲਿਆ ਬਾਈ ਯਾਰ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ ਜੀ। ਆਜੋ ਫਿਰ ਬਾਈ ਤੁਹਾਨੂੰ ਵਿਖਾਉਂਦੇ ਆ ਵੀਡੀਓ ਬਾਈ ਕਿਵੇਂ ਕਿਵੇਂ ਸਾਰੀ ਕਣਕ ਵੰਡੀ ਗਈ ਆ। ਆਜੋ ਦੋਸਤੋ। ਲਓ ਬਾਈ, ਅੱਜ ਆਪਣੇ ਪਿੰਡ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਕਣਕ ਨੂੰ ਅੱਗ ਲੱਗ ਗਈ ਸੀ ਨਾ, ਉਹਦੀ ਪੂਰਤੀ ਵਾਸਤੇ ਮਹੰਤ ਜਰਨੈਲ ਸਿੰਘ ਕਲੱਬ ਵੱਲੋਂ ਜਾਣੀ ਕਣਕ ਵੰਡੀ ਜਾਣੀ ਆ। ਜਿੰਨੀ ਕੁ ਕਣਕ ਇਕੱਠੀ ਹੋਈ ਆ ਨਾ, ਸਾਰਾ ਤੁਹਾਨੂੰ ਵੇਰਵਾ ਦੇਵਾਂਗੇ। ਇੱਧਰ ਐਮ ਐਲ ਏ ਅਮੋਲਕ ਸਿੰਘ ਜੀ ਆ ਗਏ ਨੇ।
ਸਰਪੰਚ ਸਾਹਿਬ ਮੂਹਰੇ ਵੀ।
ਬਸ ਜਾ ਲੈ ਲਓ। ਦੂਜਾ ਨੈਬ ਸਿੰਘ ਵਹਿਣੀਵਾਲ ਜੀ।
ਹੈ ਨਹੀਂ।
ਜਸਵਿੰਦਰ ਸਿੰਘ ਕਾਕੂ।
ਕਾਕੂ ਕਿੱਥੇ ਆ?
ਕਾਕੂ
ਆ ਜਾ ਫਿਰ ਕਾਕੂ।
ਗੁਰਪ੍ਰੀਤ ਸਿੰਘ।
ਆ ਜਾ, ਆ ਜਾ
ਜੋਰਾ ਸਿੰਘ।
ਗੋਪੀ ਆ ਜਾ ਤਾਂ ਆ ਜਾ।
ਨੈਬ ਸਿੰਘ ਵਹਿਣੀਵਾਲ ਜੀ ਆਉਂਦੇ ਆ। ਜਸਵਿੰਦਰ ਸਿੰਘ ਕਾਕੂ ਲੈ ਗਏ। ਗੁਰਪ੍ਰੀਤ ਸਿੰਘ ਸਨ of Jora Singh. Jinder Singh son of Sukham Singh. Mahinder Singh son of Sukham Singh. ਆ ਵੀ ਲੈ। ਮਹਿੰਦਰ ਸਿੰਘ ਜੀ। ਨਵਦੀਪ ਸਿੰਘ ਸਨ of Roshan Singh.
ਆ ਜਾ ਰੈਂਪੀ।
ਨਵਦੀਪ ਜੀ। ਕੁਲਦੀਪ ਸਿੰਘ ਸਨ of Sinderpal Singh. ਠੀਕ ਹੈ ਜੀ। ਕੁਲਦੀਪ ਸਿੰਘ। ਸੁਖਪਾਲ ਸਿੰਘ ਸਨ of Mehnga Singh. Sukhpal ji. Jagsir Singh son of Dalip Singh. Bhinder Singh Vainiwal.
ਇੱਕ ਸੰਦੇਸ਼ ਦੇ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਿੰਡ ਢਿੱਲਵਾਂ ਵਿਖੇ ਥੋੜੇ ਦਿਨ ਪਹਿਲਾਂ ਜਿਹੜੀ ਕੁਰੀਤੀ ਹੋਈ ਸੀ, ਉਹਦੇ 'ਚ ਸਾਰੇ ਪਿੰਡ ਵਾਸੀਆਂ ਨੇ ਵੀ ਤੇ ਸਿਵੀਆਂ ਪਿੰਡ ਦੀ ਪੰਚਾਇਤ ਨੇ, ਸਾਡੇ ਸਰਪੰਚ ਸਾਹਿਬ ਇਹਨਾਂ ਨੇ ਵੀ ਪਿੰਡ ਕੰਨੀਓਂ ਵੀ ਇਕੱਠੇ ਕਰਕੇ, ਅਸੀਂ ਵੀ ਆਪਦੇ ਕੰਨੀਓਂ ਦਸ ਦਸ ਹਜ਼ਾਰ ਰੁਪਈਆ ਤੁਹਾਨੂੰ ਸਿਵੀਆਂ ਪਿੰਡ ਵਾਲਿਆਂ ਨੇ ਆਪਦੇ ਕੋਲੋਂ ਦਿੱਤਾ ਤੇ ਦਸ ਦਸ ਹਜ਼ਾਰ ਅਸੀਂ ਦਿੱਤਾ ਇਕੱਠਾ ਕਰਕੇ, ਤੇ ਬਾਕੀ ਸਾਡੇ ਸਰਪੰਚ ਸਾਹਿਬ ਹੋਣਗੇ, ਕਿੱਧਰ ਗਿਆ ਰਾਜੂ? ਬਾਕੀ ਇਹਨਾਂ ਨੇ ਪਿੰਡ ਚੋਂ ਇਕੱਠੇ ਕਰਕੇ ਜਿਹੜੇ ਦੇਣੇ ਆ ਉਹ ਅਲੱਗ ਆ ਤੇ ਕਣਕ ਅਲੱਗ ਦਿੱਤੀ ਆ। ਰਾਮਸਰ ਵਾਲਿਆਂ ਨੇ ਵੀ ਦਿੱਤੇ, ਕਿੰਦੇ ਹੋਣੇ ਚੱਕ ਭਾਗ ਸਿੰਘ, ਉਹ ਵੀ ਸਰਪੰਚ ਆਪਣੇ ਹੀ ਹਨਾ ਸਾਰੇ। ਸੋ ਮੈਂ ਇੱਕ ਗੱਲ ਵੈਸੇ ਕਹਿੰਦਾ, ਅੱਗੇ ਚਲੋ ਵੈਸੇ ਸਿਆਸਤ ਕਰਨ ਦਾ ਸਮਾਂ ਨਹੀਂਗਾ, ਪਰ ਮੈਂ ਫੇਰ ਵੀ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ। ਸਾਨੂੰ ਵਿਰੋਧੀ ਕਹਿੰਦੇ ਹੁੰਦੇ ਇਹਨੂੰ ਤੁਸੀਂ ਧੱਕੇ ਨਾਲ ਬਣਾਇਆ, ਹੁਣ ਤੁਸੀਂ ਦੱਸ ਦਿਓ ਵੀ ਧੱਕੇ ਨਾਲ ਬਣਾਇਆ ਬੰਦਾ ਚੰਗਾ ਸੀ ਕਿ ਮਾੜਾ ਸੀ? ਸੋ ਕਹਿਣ ਦਾ ਮਤਲਬ ਇਹ ਹੈ ਵੀ ਸਾਰੇ ਰਲ ਮਿਲ ਕੇ ਬਹੁਤ, ਮੈਨੂੰ ਇੱਕ ਗੱਲ ਬਹੁਤ ਚੰਗੀ ਲੱਗੀ ਵੀ ਨਾਲ ਦੇ ਪਿੰਡਾਂ ਨੇ, ਸਰਪੰਚ ਸਾਹਿਬ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਵੀ ਆਪਦੇ ਕੰਨੀਓਂ ਪੈਸੇ ਇਕੱਠੇ ਕਰਕੇ ਲਿਆਏ ਹੋ। ਨਾਲ ਦੇ ਉਹ ਕਿੰਦੇ ਹੋਣਾ ਨੇ ਵੀ, ਚੱਕ ਭਾਗ ਸਿੰਘ ਵਾਲਿਆਂ ਨੇ ਵੀ। ਆਪਾਂ ਦੂਜੇ ਪਿੰਡਾਂ ਵਾਲਿਆਂ ਨਾਲ ਆਪਣੀ ਸਾਂਝ ਹੋਊਗੀ ਤੇ ਤਾਂ ਹੀ ਆਪਣਾ ਜਿਹੜੇ ਜਵਾਕ ਚੱਲੇ ਆ ਗਾਂਹ ਵਰਤਿਆ ਕਰਨਗੇ। ਆਪਾਂ ਪਿੰਡਾਂ 'ਚ ਹੀ ਇੱਕ ਦੂਜੇ ਨਾਲ ਲੜਾਈ ਪਾ ਲੈਂਦੇ ਆ ਕਿਸੇ ਗੱਲ ਨੂੰ। ਸੋ ਇਹੋ ਜਿਹੇ ਸਮੇਂ ਤੇ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰੀਏ, ਸਾਰਿਆਂ ਨਾਲੋਂ ਵੱਡੀ ਗੱਲ ਆ। ਸੋ ਇੰਨੀਆਂ ਕੁ ਸਾਡੀਆਂ ਬੇਨਤੀਆਂ ਸੀ, ਜਿੰਨੇ ਕੁ ਜੋਗੇ ਅਸੀਂ ਹੈਗੇ ਉਹਨਾਂ ਅਸੀਂ ਕਰਦੇ ਰਹਿੰਦੇ ਹਾਂ। ਅਕਸਰ ਹੀ ਕਹਿ ਦਿੰਦੇ ਆ ਵੀ ਦਿਸਦਾ ਨਹੀਂ ਜਾਂ ਆਉਂਦੇ ਨਹੀਂ, ਹੁਣ ਤੁਸੀਂ ਵੇਖ ਲਓ ਵੀ ਅਸੀਂ ਆਉਂਦੇ ਆ ਕਿ ਨਹੀਂ, ਜਦੋਂ ਲੋੜ ਹੁੰਦੀ ਆ ਉਦੋਂ ਅਸੀਂ ਪਹੁੰਚਦੇ ਹਾਂ ਆਪਦੀ ਥਾਂ। ਇੰਨੀਆਂ ਸਾਡੇ ਲੋ
ਬਈ ਸਾਡੇ ਪਿੰਡ ਦਾ ਇੰਨਾ ਸਹਿਯੋਗ ਹੈ ਨਾ ਵੀ ਵਿਰੋਧੀ ਵੀ ਸਾਰੇ ਇਕੱਠੇ ਹੋ ਗਏ ਆ, ਸਾਰੇ ਵਿਰੋਧੀ ਵੀ ਹੋ ਹੋ ਗਏ ਆ, ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਬ- ਬਹੁਤ ਮਦਦ ਕੀਤੀ।
ਹਾਂਜੀ, ਨਹੀਂ ਨਹੀਂ ਬਹੁਤ ਵਧੀਆ ਕੀਤਾ ਸਾਰਿਆਂ ਨੇ। ਠੀਕ ਹੈ, ਨਹੀਂ ਚੰਗੀ ਗੱਲ ਆ, ਪਿੰਡ 'ਚ ਇਕੱਠੇ ਰਹਿ ਕੇ ਰਹੋ। ਚਲੋ ਬਹੁਤ ਵਧੀਆ, ਸਾਰੇ ਪਿੰਡ ਦਾ ਧੰਨਵਾਦ ਕਰਿਓ।
ਇਹ ਆਖੀਏ ਵੀ ਆਹੀ ਹੋਣਾ ਚਾਹੀਦਾ। ਸਾਡੇ ਪਿੰਡ ਦਾ ਇੰਨਾ ਸਵਾਕ ਹੈ, ਬਹੁਤ ਵਧੀਆ ਸਵਾਕ ਹੈ।
ਤੇ ਬਹੁਤ ਵਧੀਆ, ਬਹੁਤ
ਘਰ ਘਰ ਨੇ ਸਾਥ ਦਿੱਤਾ ਜੀ, ਘਰ ਘਰ
ਹਾਂ, ਘਰ ਘਰ
ਵਧੀਆ,
ਹਰੇਕ।
ਨੇ ਸਾਥ ਦਿੱਤਾ, ਕਿਸੇ ਨੇ ਨਹੀਂ ਵੀ ਐਂ ਕੀਤਾ।
ਬਹੁਤ ਵਧੀਆ। ਇਹੀ ਮੈਂ ਕਹਿੰਦਾ ਵੀ ਆਪਣੀਆਂ ਪਿੰਡਾਂ ਦੀਆਂ ਸਾਂਝਾਂ ਆਪਾਂ ਬਰਕਰਾਰ ਰੱਖੀਏ।
ਹਾਂ
ਮਤਲਬ ਵੀ ਕਈ ਵਾਰੀ ਕਿਸੇ ਦੇ
ਇੱਥੇ ਇੱਕ ਰਾਜੂ ਕਿੱਥੇ ਆ? ਆਹ ਮੁੰਡਾ ਜੀ, ਇਹ ਸਭ ਤੋਂ ਵੱਧ ਵਿਚਾਰਾ ਚਲੋ ਜ਼ਿਮੀਂਦਾਰ ਆ, ਗਰੀਬ ਆ, ਸਭ ਤੋਂ ਵੱਧ ਗੱਟੇ ਨੇ ਇਕੱਠੇ ਚੱਕੇ ਆ।
ਹਾਂ, ਇਹਨੇ ਬਹੁਤ ਮਦਦ ਕੀਤੀ। ਹਾਂ ਹਾਂ
ਅੱਛਾ,
ਇਹ ਕੋਈ ਅੱਗ ਨਹੀਂ ਲੱਗੀ, ਇਹੀ ਸੇਵਾ ਕਰਦਾ ਰਿਹਾ, ਸਾਨੂੰ ਦਸ ਦਿਨ ਨਾਲ ਤੁਰਦਾ ਰਿਹਾ।
ਨਹੀਂ ਨਹੀਂ ਬਹੁਤ ਬਹੁਤ ਧੰਨਵਾਦ ਬਾਈ ਤੇਰਾ,
ਇਹਨੇ ਕੋਈ ਲਾਲਚ ਨਹੀਂ, ਗੱਟੇ ਚੱਕਦਾ ਜਾਂ ਛੱਪੜਾਂ 'ਚ ਇਹੀ ਵੜਦਾ, ਸਾਨੂੰ ਇੰਨੀ ਸਪੋਰਟ ਕਰਦਾ ਇਹ।
ਵੈਸੇ ਵੀ ਬਈ ਪਿੰਡ ਦੀ ਸੇਵਾ ਪੂਰੀ ਕਰਦਾ ਇਹ, ਜਿੱਥੇ ਕਹਿ ਰਹੀ ਉੱਥੇ ਖੜਦਾ।
ਇਹ ਇਹਦੇ ਬੰਦੇ ਸਾਨੂੰ ਬਹੁਤ ਲੋੜ ਹੈਗੀ ਇਹਦੇ।
ਨਹੀਂ ਨਹੀਂ ਬਹੁਤ ਬਹੁਤ ਧੰਨਵਾਦ।
ਹਾਂ, ਅਸੀਂ ਪੰਚਾਇਤ ਇੱਕੋ ਜਿਹੇ ਆ, ਇਕੱਠੇ ਹੋਏ ਆ ਸਾਰੀ ਪੰਚਾਇਤ ਅਸੀਂ, ਐਵੇਂ ਆਖੀਏ ਇੱਕ ਸਾਰੇ ਮੈਂਬਰ ਇਕੱਠੇ ਹੋਏ ਆ।
ਦੇਖੋ ਕਿਉਂਕਿ ਜਦੋਂ ਫਸਲ, ਜਦੋਂ ਮਤਲਬ ਕਿਸਾਨ ਦੀ ਫਸਲ ਮੱਚ ਜਾਂਦੀ ਹੈ ਨਾ, ਪੁੱਤਾਂ ਵਾਂਗੂ ਪਾਲੀ ਵੀ, ਇਹ ਉਹਨੂੰ ਹੀ ਪਤਾ ਹੁੰਦਾ ਵੀ ਕਿੰਨਾ ਔਖਾ। ਆਪਾਂ ਤਾਂ ਇਹਦੇ ਨਾਲ ਜਿਹੜਾ ਆਪਾਂ ਕੀਤਾ, ਇਹਦੇ ਨਾਲ ਆਏਂ ਤਾਂ ਨਹੀਂ ਵੀ ਉਹਦਾ ਪੂਰਾ ਪੈ ਜਾਊਗਾ ਇਹਨਾਂ ਦਾ ਜਿੰਨਿਆਂ ਜਿੰਨਿਆਂ ਨੇ ਦਿੱਤੀ ਆ, ਪਰ ਅਗਲੇ ਨੂੰ ਹੌਸਲਾ ਹੋ ਜਾਂਦਾ ਵੀ ਮੇਰੇ ਨਾਲ ਬੰਦੇ ਹੈਗੇ ਆ।
ਉਹ ਗੱਲ ਸਹੀ ਹੈ। ਹਾਂ ਹਾਂ
ਸੋ
ਇਹ ਦੂਜੇ ਪਿੰਡਾਂ ਨੂੰ ਵੀ ਸੁਨੇਹਾ ਜਾਂਦਾ ਜੀ ਭਰੱਪਾ ਭਾਈਚਾਰੇ ਦਾ ਜੀ।
ਬਿਲਕੁਲ ਬਿਲਕੁਲ ਪਿੰਡਾਂ 'ਚ ਭਰਾਪਾ ਬਣਾ ਕੇ ਰੱਖੋ। ਦੇਖੋ ਜਦੋਂ ਵੋਟਾਂ ਆਉਣਗੀਆਂ, ਵੋਟਾਂ ਵਾਲੇ ਵੋਟ ਜਿਹਨੂੰ ਮਰਜ਼ੀ ਪਾ ਦਿਓ, ਕੋਈ ਗੱਲ ਨਹੀਂ, ਜਿੱਥੇ ਚੰਗਾ ਲੱਗਦਾ ਉੱਥੇ ਕਰ ਦਿਓ, ਪਰ ਉਹਨਾਂ ਜਿੰਨਾ ਚਿਰ ਇਹੋ ਜਿਹਾ ਕੋਈ ਹੈ ਨਹੀਂ ਗੀ ਗੱਲ, ਤੇ ਪਿਆਰ ਬਣਾ ਕੇ ਰੱਖਿਆ ਕਰੋ ਸਾਰੇ ਜਣੇ।
ਉਹ ਤਾਂ ਬਾਬਾ
ਬਹੁਤ ਬਹੁਤ ਮੈਨੂੰ ਬਹੁਤ ਖੁਸ਼ੀ ਆਪਾਂ।
ਇਹ ਇਹ ਰਾਜੂ ਸਰਪੰਚ।
ਜਿਹਾ ਗੁਰਦਾ ਹੈ ਛੋਟਾ ਜਿਹਾ।
ਜੀ ਇੱਕ ਮਿੰਟ। ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਇਸ ਗੱਲ ਦੀ ਵੀ ਆਸੇ-ਪਾਸੇ ਦੇ ਦੋਨੇ ਪਿੰਡ, ਇੱਧਰ ਸਿੱਧੀਆਂ ਵਾਲੇ ਵੀ, ਚੱਕ ਭਾਗ ਸਿੰਘ ਵਾਲੇ ਵੀ, ਆਪਣੇ ਰਾਮਸਰ ਵਾਲੇ ਵੀ, ਕਿੰਦੇ ਹੋਣੀ, ਸਾਰੇ ਜਾਣੇ ਤੁਹਾਡੇ ਪਿੰਡ ਦੀ ਜਿਹੜੀ ਮਦਦ ਕੀਤੀ ਹੈ, ਬਹੁਤ ਵਧੀਆ।
ਆਹ ਪਰਿਵਾਰ ਦੇ ਢਾਈ ਕਿੱਲੇ ਸੜੇ ਆ, ਪਰ ਇਹਨਾਂ ਨੇ ਲੈਣ ਦੀ ਬਜਾਏ ਬਾਈ ਜੀ ਇੱਧਰ ਖੜੇ ਆ।
ਆ ਬਾਈ ਜੀ, ਅੱ- ਅੱਗੇ ਹੋ ਜਾਓ ਬਾਈ ਜੀ, ਨਾਲ ਨਾਲ ਹੋ ਜਾਓ, ਐਮ ਐਲ ਸਾਹਿਬ ਨਾਲ ਹੋ ਜਾਓ।
ਨਹੀਂ ਦੇਣਾ ਨਹੀਂ ਉਹ, ਇਹਨਾਂ ਨੇ ਤਾਂ ਸੇਵਾ ਦਿੱਤੀ ਆ। ਆਪ ਢਾਈ ਕਿੱਲੇ ਸੜਨ ਦੇ ਬਾਵਜੂਦ ਵੀ ਦਸ ਪੰਜ ਸੱਤ ਕੁਆਂਟਲ ਕਣਕ ਦਿੱਤੀ ਇਹਨਾਂ ਨੇ, ਇਹਨਾਂ ਨੇ ਸੇਵਾ ਪਾਈ।
ਧੰਨਵਾਦ, ਧੰਨਵਾਦ, ਵਧੀਆ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਧੰਨਵਾਦ ਜੀ ਤੁਹਾਡਾ।
ਚੱਲੀਏ।
ਮਹੰਤ ਬਾਬਾ ਜਰਨੈਲ ਸਿੰਘ ਕਲੱਬ ਦੀਆਂ ਹਨਾ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਬਈ, ਜਿਨ੍ਹਾਂ ਨੇ ਦਿਨ ਪੂਰਾ ਰਾਤ ਐਨ ਕਣਕ ਰਾਤ ਨਹੀਂ ਵੇਖੀ, ਦਿਨ ਨਹੀਂ ਵੇਖਿਆ, ਕਣਕ ਇਕੱਠੀ ਕੀਤੀ। ਨਾਲ ਸਰਪੰਚ ਸਾਹਿਬ ਖੜੇ, ਨਾਲ ਸਾਰਾ ਕਲੱਬ ਖੜਾ ਜੀ, ਨਾਲ ਸੈਕਟਰੀ ਸਾਹਿਬ ਅੱਜ ਜਿਹੜੇ ਕਣਕ ਵੰਡ ਰਹੇ। ਹੋਰ ਵੀ ਸਾਰੇ ਪਿੰਡ ਵਾਸੀਆਂ ਦਾ ਜਾਨੀ ਫੁੱਲ ਸਹਿਯੋਗ ਰਿਹਾ, ਕਿਸੇ ਨੇ ਮੱਥੇ ਤੇ ਤਿਉੜੀ ਨਹੀਂ ਪਾਈ ਬਾਈ ਜਦੋਂ ਕਣਕ ਇਕੱਠੀ ਕਰਦੇ ਸੀ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਕਿੰਨੀ ਕਿੰਨੀ ਕਣਕ ਮਤਲਬ ਆ ਰਹੀ ਹੈ, ਕਿੰਨੀ ਕੁ ਇਕੱਠੀ ਹੋਈ ਹੈ, ਸਾਰਾ ਦੇ ਦਿਓ ਹਨਾ ਡਾਟਾ, ਸਾਰੇ ਵੀਰਾਂ ਨੂੰ ਪਤਾ ਲੱਗ ਜੇ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਨਗਰ ਪੰਚਾਇਤ ਦਾ ਤੇ ਮਹੰਤ ਬਾਬਾ ਯੂਥ ਕਲੱਬ ਵੱਲ ਦਾ, ਜਿਨ੍ਹਾਂ ਨੇ ਦਿਨ ਪ੍ਰਤ ਕਰਕੇ ਇਹ ਉਗਰਾਹੀ ਇਕੱਠੀ ਕੀਤੀ ਹੈ। ਉਸ ਤੋਂ ਬਾਅਦ ਮੈਂ ਸਿਵੀਆਂ ਪਿੰਡ ਦੀ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦਾ, ਚੱਕ ਭਾਗ ਸਿੰਘ ਕੋਠੇ ਵਾਲੇ ਗ੍ਰਾਮ ਪੰਚਾਇਤ, ਰਾਮਸਰ ਅਤੇ ਹਵਾਨਾ ਅਤੇ ਕੋਠੇ ਗੱਜਣ ਸਿੰਘ ਗ੍ਰਾਮ ਪੰਚਾਇਤ, ਜਿਨ੍ਹਾਂ ਨੇ ਸਾਡਾ ਬਹੁਤ ਧੰਨ ਸਾਥ ਦਿੱਤਾ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅਤੇ ਅੱਜ ਜੋ ਵੀ ਪਹਿਲਾਂ ਥੋੜ੍ਹੇ ਟਾਈਮ ਪਹਿਲਾਂ ਐਮ ਐਲ ਏ ਸਾਹਿਬ ਵੀ ਆਏ ਸੀ ਅਤੇ ਉਹ ਵੀ ਆਪਦੇ ਵੱਲੋਂ ਸੇਵਾ ਦੇ ਗਏ ਆ, ਜਿਨ੍ਹਾਂ ਪਿੰਡਾਂ ਬਾਈਆਂ ਦਾ ਨੁਕਸਾਨ ਹੋਇਆ। ਅੱਜ ਅਸੀਂ ਇੱਥੇ ਹੁਣ ਇਕੱਠੀ ਕੀਤੀ ਹੋਈ ਕਣਕ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਉਣ ਲੱਗੇ ਹਾਂ ਜਿਨ੍ਹਾਂ ਦਾ ਅੱਗ ਦੇ ਵਿੱਚ ਆਉਣ ਕਰਕੇ ਨੁਕਸਾਨ ਹੋਇਆ ਸੀ। ਅਸੀਂ ਪੰਜ ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਕੈਲਕੂਲੇਸ਼ਨ ਕੀਤੀ ਆ ਵੀ ਪੰਜ ਇੱਕ ਪੰਜ ਕੁਆਂਟਲ ਪ੍ਰਤੀ ਏਕੜ ਨੂੰ ਆ ਰਹੀ ਆ, ਅਤੇ ਉਸ ਤੋਂ ਬਾਅਦ ਜੋ ਉਗਰਾਹੀ ਦੀ ਸੇਵਾ ਹੈਗੀ ਹੈ ਪੈਸੇ ਦੀ, ਉਹ ਵੀ ਡਿਵਾਈਡ ਕਰਾਂਗੇ।
ਸਹੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਈ ਇੱਧਰ ਟਰਾਲੀ ਲੋਡ ਹੋ ਗਈ ਹੈ ਨਾ, ਬਾਈਆਂ ਨੂੰ ਕਣਕ ਜਿਹੜੀ ਬਣੀ ਜਾਣ ਬਣਦੇ ਹੱਕ ਜਿਹੜਾ ਬਣਦਾ ਕਿੱਲੇ ਦੀ ਪੰਜ ਕੁਇੰਟਲ ਕਣਕ ਦੇ ਹਿਸਾਬ ਨਾਲ ਜਿੰਨੀ ਕੁ ਬਣੀ ਜਾਂਦੀ ਹੈ ਬਾਈਆਂ ਦੀ, ਉਨੀ ਲੋਡ ਕਰੀ ਜਾਂਦੇ ਆ। ਤੇ ਬਾਕੀ ਇੱਧਰ ਕਣਕ ਹੋਰ ਪਈ ਆ ਕਾਫੀ, ਤੇ ਦੇਖਦੇ ਆ ਬਾਈ ਉਹ ਅਗਲੀ ਅਗਲੀ ਟਰਾਲੀ ਆ ਜੂਗੀ ਇਸ ਤੋਂ ਬਾਅਦ। ਤੇ ਬਹੁਤ ਵਧੀਆ ਜਾਨੀ ਯਾਰ ਹੰਗਾਰਾ ਮਿਲਿਆ। ਤੇ ਇੱਧਰ ਵੀ ਲੋਡ ਕਰੀ ਜਾਂਦੇ ਬਾਈ ਹੋਣੀ ਕਣਕ।
ਠੀਕ ਹੈ ਬਾਈ ਕਾਕੂ, ਓਕੇ ਬਾਈ, ਠੀਕ ਹੈ ਬਾਈ। ਠੀਕ ਲੱਗਿਆ ਬਾਈ ਕੰਮ ਵਧੀਆ ਜਾਨੇ? ਕੋਈ ਦੇਖ ਯਾਰ ਪੂਰਾ ਤਾਂ ਨਹੀਂ ਹਨਾ ਕਰ ਸਕਦੀ ਪੰਚਾਇਤ ਜੋ ਵੀ ਹੈ ਨਾ, ਤੇ ਉਹ ਠੀਕ ਲੱਗਿਆ ਬਾਈ ਰਾਜੂ ਦਾ ਕੰਮ ਯਾਰ, ਸਹੀ ਆ। ਗਰਜ ਨਿਕਲ ਜੂ ਇੰਨੇ ਨਾ ਬਾਈ ਹਨਾ, ਖਾਣ ਜੋਗੀ ਕਣਕ ਆ ਜੂ ਵੀ ਘਰੇ ਕਿ ਨਹੀਂ ਭਰਾ? ਚਲੋ ਠੀਕ ਆ ਭਰਾ, ਹੌਸਲਾ ਰੱਖੀ, ਕੋਈ ਨਹੀਂ, ਸਾਰੇ ਨਾਲ ਆ ਭਰਾ ਹਨਾ। ਪੁੱਛ ਗਿਆ ਧਾਲੀ ਵਾਲ, ਠੀਕ ਲੱਗਿਆ ਬਾਈ ਕੰਮ ਪੰਚਾਇਤ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ।
ਬਹੁਤ ਸਾਥ ਦਿੱਤਾ ਬਾਈ ਖੁਸ਼ੀ ਨੇ ਯਾਰ ਹਨਾ।
ਐਨੇ ਆਹ ਬਾਈ ਦੀ ਬਹੁਤ ਮਿਹਰਬਾਨੀ, ਵੱਡੇ ਭਰਾ ਦੀ ਸਾਡੇ ਦੀ ਆ, ਦਿਨ ਪਰ ਰਾਤ ਨਾਲ ਸਾਡੇ ਰਿਹਾ।
ਹਾਂ ਸਹੀ ਆ ਬਾਈ।
ਆਹ ਮੁੰਡਾ ਹੀ ਨਵਾਂ ਜੋੜਿਆ ਕਲੱਬ ਚ ਹੁਣ।
ਹਾਂ ਆਹ ਬੰਦਾ ਨਵਾਂ ਜੋੜ ਲਿਆ ਬਈ ਕਲੱਬ 'ਚ, ਕਲੱਬ ਹੋਰ ਵੱਡਾ ਕਰਨਾ ਬਾਈ ਆਪਾਂ, ਮਹੰਤ ਜਰਨੈਲ ਸਿੰਘ ਕਲੱਬ।
ਹਾਂ, ਬਹੁਤ ਵੱਡਾ ਕਰਨਾ। ਆਹ ਸਾਡਾ ਖਜ਼ਾਨਚੀ ਹੈ, ਇਹ ਜਮਾਂ ਨਹੀਂ ਪਿੱਛੇ ਹਟਦਾ।
ਇੱਧਰ ਦੀਪਾ ਵਹਿਣੀ ਵਾਲ ਮੈਂਬਰ ਸਾਹਿਬ ਖੜੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਤੁਸੀਂ ਮੈਂਬਰਾਂ ਪੰਚਾਇਤ ਦੇ ਹਨਾ, ਤੁਹਾਨੂੰ ਤਾਂ ਗਰਾਈ ਜਦੋਂ ਇਕੱਠੀ ਕਰਦੇ ਪਿੰਡ ਦੀ ਇੱਕ ਸਾਰੇ ਪਿੰਡ ਚੋਂ ਕਰਨੀ ਹੁੰਦੀ ਹੈ ਨਾ, ਕਈ ਵਾਰੀ ਉਹਨਾਂ ਘਰੇ ਵੀ ਜਾਣਾ ਪੈਂਦਾ ਜਿਨ੍ਹਾਂ ਨੇ ਆਪਾਂ ਨੂੰ ਵੋਟਾਂ ਨਹੀਂ ਪਾਈਆਂ।
ਸਹੀ ਗੱਲ
ਆਪਾਂ ਤਾਂ ਇਹ ਕੰਮ ਕਰਦੇ ਰਾਜਨੀਤੀ ਤੋਂ ਪਾਸੇ ਹਟ ਕੇ। ਸਹੀ ਉਹ ਕਿਵੇਂ ਮਿਲਿਆ ਬਾਈ ਯਾਰ, ਮੱਥੇ ਤੇ ਤਿਉੜੀ ਤਾਂ ਨਹੀਂ ਪਾਈ ਉਹਨਾਂ ਨੇ?
ਬਾਈ। ਵਿਰੋਧੀ ਧਿਰਾਂ ਚਲੋ ਪਿੰਡ 'ਚ ਹੁੰਦੀਆਂ ਆ ਹਨਾ, ਹਰੇਕ ਪਿੰਡ ਪਿੰਡ ਹੀ ਆ ਵਿਰੋਧੀ ਧਿਰਾਂ, ਪਰ ਅਸੀਂ ਜਦੋਂ ਕਣਕ ਇਕੱਠੀ ਕਰਨ ਲੱਗੇ ਕਿਸੇ ਘਰ ਨੇ ਸਾਨੂੰ ਜਵਾਬ ਨਹੀਂ ਦਿੱਤਾ, ਕੋਈ ਮੱਥੇ ਤਿਉੜੀ ਨਹੀਂ ਪਾਈ।
ਹੂੰ
ਅਗਲੇ ਦੇ ਘਰੇ ਖੁੱਲੀ ਕਣਕ ਪਈ ਹੁੰਦੀ ਸੀ, ਅਗਲਾ ਐਂ ਕਹਿੰਦਾ ਸੀ ਭਰ ਲਓ ਜਿੰਨੇ ਗੱਟੇ ਲੈ ਕੇ ਜਾਣੇ।
ਹੂੰ
ਅਗਲੇ ਦੀ ਇੰਨੀ ਕਿ ਸ਼ਰਧਾ ਸੀ ਲੋਕਾਂ ਦੀ ਬਈ ਅਸੀਂ ਜਿਹੜੇ ਘਰਾਂ ਦੀ ਕਣਕ ਮੱਚੀ ਆ, ਜਮਾਂ ਗਰੀਬ ਘਰ ਨੇ, ਠੇਕੇ ਤੇ ਪੈ ਲਈਆਂ ਸੀ, ਲੋਕਾਂ ਨੇ ਕਿਸੇ ਨੇ ਮੱਥੇ ਤਿਉੜੀ ਨਹੀਂ ਪਾਈ ਬਈ।
ਤੇ ਬਈ ਆਪਾਂ ਕੋਈ ਘਰ ਛੱਡਿਆ ਤਾਂ ਨਹੀਂ,
ਨਹੀਂ ਬਾਈ, ਪਿੰਡ 'ਚ ਕੋਈ ਘਰ ਨਹੀਂ ਛੱਡਿਆ।
ਚਾਹੇ ਉਹ ਵਿਰੋਧੀ ਧਿਰ ਦਾ ਹੋਵੇ ਜਾਂ ਕੋਈ ਵੀ ਹੋਵੇ?
ਨਹੀਂ, ਪਿੰਡ ਪਿੰਡ 'ਚ ਕੋਈ ਘਰ ਨਹੀਂ ਛੱਡਿਆ। ਕੋਠੇ ਨੇ ਬਥੇਰਾ ਸਾਥ ਦਿੱਤਾ ਸਾਡੇ ਤੇ ਸਿਵੀਆਂ ਪਿੰਡ ਨੇ ਸਾਥ ਦਿੱਤਾ।
ਹੂੰ ਬਾਈ ਸਤਿ ਸ੍ਰੀ ਅਕਾਲ ਸਰਪੰਚ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਤੁਸੀਂ ਸਰਪੰਚ ਦੇ ਬਹੁਤ ਨੇੜੇ ਆ ਹਨਾ, ਤੇ ਤੁਸੀਂ ਫੁੱਲ ਸਾਥ ਦਿੱਤਾ ਬਾਈ, ਤੇ ਆਪਣੇ ਮਹੰਤ ਜਰਨੈਲ ਸਿੰਘ ਕਲੱਬ ਨੇ ਯਾਨੀ ਕਣਕ ਇਕੱਠੀ ਕੀਤੀ ਹੈ ਜੀ, ਤੇ ਕਿਵੇਂ ਸਹਿਯੋਗ ਰਿਹਾ ਬਈ ਲੋਕਾਂ ਦਾ?
ਹਾਂਜੀ ਬਾਈ। ਬਹੁਤ ਵਧੀਆ ਸਹਿਯੋਗ ਰਿਹਾ ਬਾਈ ਜੀ ਸਾਰੇ ਪਿੰਡ ਦਾ, ਇਕੱਲੇ ਇਕੱਲੇ ਘਰ ਨੇ ਬਹੁਤ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਅਤੇ ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋਇਆ ਸੀ ਉਹਨਾਂ ਦੀ ਭਰਪਾਈ ਲਈ ਬੰਦੇ ਨੇ ਹਰ ਇੱਕ ਨੇ ਆਪਦੇ ਘਰੋਂ ਕਣਕ ਦਿੱਤੀ, ਪੈਸੇ ਦਾ ਸਹਿਯੋਗ ਦਿੱਤਾ ਅਤੇ ਬਾਕੀ ਆਪਣੇ ਸਾਰੇ ਕਲੱਬ ਦਾ, ਸਾਰੇ ਪੰਚਾਇਤ ਦਾ, ਆਸ-ਪਾਸ ਦੇ ਪਿੰਡਾਂ ਦੀਆਂ ਜੋ ਪੰਚਾਇਤਾਂ ਸੀ ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ।
ਹੂੰ ਤੇ ਜਿਵੇਂ ਬਈ ਅੱਜ ਆਪਣੇ ਕੋਲ ਚਲੋ ਕਈ ਵੀਰਾਂ ਨੇ ਪੈਸੇ ਦੀ ਆਪਾਂ ਨੂੰ ਸੇਵਾ ਕੀਤੀ ਹੈ ਨਾ, ਕਈਆਂ ਨੇ ਕਣਕ ਦੀ, ਕਣਕ ਦੀ ਸੇਵਾ ਤਾਂ ਚਲੋ ਅੱਜ ਆਪਾਂ ਨਿਭਾ ਦੀ ਬਹੁਤ ਖੂਬੀ ਹੈ ਨਾ। ਪੈਸੇ ਦਾ ਚਲੋ ਤੁਸੀਂ ਹਿਸਾਬ ਕਿਤਾਬ ਲਾ ਕੇ ਜਿੰਨੇ ਜਿੰਨੇ ਬਣਦਾ ਹੱਕ ਜੋ ਜੋ ਵੀ ਹੈ ਨਾ, ਉਹ ਫਿਰ ਕਿੱਦਣ ਦਾ ਦਿਨ ਰੱਖ ਕੇ ਹਾਲੇ ਸੋਚ ਵਿਚਾਰ ਉੱਤੇ ਕਰਕੇ ਸਾਰਾ ਸੈਟਿੰਗ ਕਰੋ।
ਉਹ ਜੋ ਵੀ ਬਾਈ ਜੀ ਸਮੇਂ ਦੇ ਹਿਸਾਬ ਨਾਲ, ਜਿਵੇਂ ਅੱਜ ਕਣਕ ਵੰਡਣ ਦਾ ਦਿਨ ਰੱਖ ਲਿਆ, ਇਸ ਤਰ੍ਹਾਂ ਹੀ ਆਪਾਂ ਜੋ ਪੈਸੇ ਇਕੱਠੇ ਹੋਏ ਆ ਉਹ ਵੀ ਸਾਰਾ ਹਿਸਾਬ ਕਿਤਾਬ ਲਾ ਕੇ ਵੀ ਕਿੰਨੇ ਕਿੰਨੇ ਡਿਵਾਈਡ ਕਰਕੇ ਵੀ ਸਾਰਿਆਂ ਨੂੰ ਕਿੰਨੇ ਕਿੰਨੇ ਆਉਂਦੇ ਆ, ਉਸ 'ਚ ਆਪਾਂ ਪਹਿਲ ਕਰਾਂਗੇ ਛੋਟੇ ਪਰਿਵਾਰਾਂ ਤੋਂ ਵੀ ਜਿਨ੍ਹਾਂ ਕੋਲ ਠੇਕੇ 'ਤੇ ਜ਼ਮੀਨ ਸੀ ਅਤੇ ਉਹਨਾਂ ਦਾ ਜ਼ਿਆਦਾ ਨੁਕਸਾਨ ਸੀ।
ਹਾਂਜੀ ਹਾਂਜੀ ਹੂੰ
ਅਤੇ ਚਲੋ ਆਪਾਂ ਕਿਸੇ ਦਾ ਸਾਰਾ ਨੁਕਸਾਨ ਤਾਂ ਨਹੀਂ ਭਰ ਸਕਦੇ, ਪਿੰਡ ਦੇ ਸਹਿਯੋਗ ਨਾਲ ਆਪਾਂ ਹੌਸਲਾ ਜ਼ਰੂਰ ਦੇ ਸਕਦੇ ਹਾਂ ਜਿੰਨਾ ਜਿੰਨਾ ਮੰਨ ਲਓ ਵੀ ਜਿੰਨਾ ਵੀ ਆਪਾਂ ਕਰ ਸਕਦੇ ਹਾਂ।
ਸਹੀ ਹੈ। ਕਿੰਨੇ ਕੁ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਸਿਸਟਮ ਹੋ ਜਾਊਗਾ ਜੀ?
ਇਹ ਬਸ ਬਾਈ ਜੀ, ਜਿੱਦਾਂ ਅੱਜ ਆਪਣਾ ਕਣਕ ਦਾ ਨਿਬੜ ਗਿਆ, ਆਪਾਂ ਕਣਕ ਜਿੰਨੀ ਜਿੰਨੀ ਜਿਹਨੂੰ ਦੇਣੀ ਸੀਗੀ ਹਿਸਾਬ ਕਿਤਾਬ ਲਾ ਕੇ ਉਹ ਦੇ ਦਿੱਤੀ ਆ।
ਹਾਂਜੀ,
ਜੋ ਪੈਸੇ ਦਾ ਰਹਿ ਗਿਆ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਨਿਬੇੜ ਦਿਆਂਗੇ ਆਪਾਂ।
ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਆਪਾਂ ਹੀ ਦਿਨ ਰੱਖ ਕੇ ਅਸੀਂ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਜਾਣੀ ਉਸ ਦਿਨ ਉਹਨਾਂ ਨੂੰ ਸਾਰਿਆਂ ਨੂੰ ਜਿੰਨ ਬਣਦਾ ਹਨਾ, ਜਿੰਨਾ ਜਿੰਨੇ ਜਿੰਨੇ ਵੀ ਆਉਂਦੇ ਆ।
ਹਾਂਜੀ ਹਾਂਜੀ ਬਾਈ, ਹਾਂਜੀ, ਸਾਰੇ ਜਿੰਨੇ ਪੀੜਤ ਕਿਸਾਨ ਸੀ ਉਹਨਾਂ ਨੂੰ ਇਕੱਠੇ ਕਰਕੇ, ਪਿੰਡ ਦੇ ਕੋਈ ਸਿਆਣੇ ਬਜ਼ੁਰਗ ਨਾਲ ਇਕੱਠੇ ਕਰਕੇ ਉਹਨਾਂ ਦੀ ਰਾਏ ਮਸ਼ਵਰੇ ਦੇ ਨਾਲ ਅਤੇ ਉਹ ਪੈਸੇ ਦਾ ਹਿਸਾਬ ਕਿਤਾਬ ਵੀ ਆਪਾਂ ਉਹਨਾਂ ਨੂੰ ਦੇਵਾਂਗੇ।
ਹੂੰ ਇੱਕ ਗੱਲ ਬਹੁਤ ਵਧੀਆ ਲੱਗੀ ਬਾਈ, ਆਪਣੇ ਯਾਰ ਪਾਰਟੀ ਬਾਜੀ ਨਹੀਂ ਆਈ ਕੋਈ ਹਨਾ ਇਹਦੇ ਵਿੱਚ।
ਬਾਈ ਜੀ ਦੇਖੋ, ਪਾਰਟੀ ਬਾਜੀ ਇਲੈਕਸ਼ਨਾਂ 'ਚ ਕਰੋ, ਵੈਸੇ ਤਾਂ ਪਿੰਡ ਲੈਵਲ 'ਤੇ ਪਾਰਟੀਬਾਜੀ ਕਰਨੀ ਨਹੀਂ ਚਾਹੀਦੀ, ਅਤੇ ਇੱਥੇ ਕਿਉਂਕਿ ਨੁਕਸਾਨ ਹੋਇਆ ਕਿਸਾਨਾਂ ਦਾ, ਇਹਦੇ 'ਚ ਪਾਰਟੀਬਾਜੀ ਵਾਲੀ ਕੋਈ ਗੱਲ ਨਹੀਂ ਰਹਿ ਗਈ।
ਹੂੰ ਹੂੰ ਸਹੀ ਆ।
ਬਾਕੀ ਆਪਣੇ ਪਿੰਡ 'ਚ ਹੈ ਵੀ ਨਹੀਂ, ਕਿਉਂਕਿ ਕਿਸੇ ਨੇ ਪਾਰਟੀਬਾਜੀ ਵਾਲੀ ਗੱਲ ਕੀਤੀ ਹੀ ਨਹੀਂ। ਚਲੋ ਕੋਈ ਵੀ ਕਿਸੇ ਪਾਰਟੀ ਨਾਲ ਸੰਬੰਧਿਤ ਆ, ਹੁੰਦੇ ਵੀ ਆ, ਕੋਈ ਨਾ ਕੋਈ ਪਰਿਵਾਰ ਕਿਸੇ ਪਾਰਟੀ ਨਾਲ ਜੁੜਿਆ ਹੀ ਹੁੰਦਾ।
ਹੂੰ
ਅਤੇ ਉਸ ਤੋਂ ਇਲਾਵਾ ਲੋਕਾਂ ਨੇ ਪਾਰਟੀਬਾਜੀ ਛੱਡ ਕੇ ਇੱਕ ਭਾਈਚਾਰਕ ਸਾਂਝ ਦੇ ਤੌਰ 'ਤੇ ਸਹਿਯੋਗ ਦਿੱਤਾ ਅਤੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਪਿੰਡ ਨੇ, ਹਰ ਇੱਕ ਘਰ ਨੇ ਦਿਲੋਂ ਸਹਿਯੋਗ ਦਿੱਤਾ।
ਪਰ ਆਪਾਂ ਵੀ ਬਈ ਹਨਾ ਮਨ 'ਚ ਮੈਲ ਨਹੀਂ ਰੱਖੀ, ਹਰੇਕ ਦੇ ਘਰੇ ਜਾਣੀ ਤੁਸੀਂ ਗਏ ਆ ਬਈ, ਐਂ ਨਹੀਂ ਵੀ ਯਾਰ ਇਹ ਬੰਦੇ ਆਪਣੇ ਉਹ ਸੀ ਉਹ ਸੀ ਉਹ ਸੀ।
ਆਪਣੇ ਨਾਲ ਬਾਈ ਜੀ ਦੇਖੋ, ਆਪਣੀ ਨਵੀਂ ਪੰਚਾਇਤ ਬਣੀ ਆ ਅਤੇ ਆਪਣਾ ਵੈਸੇ ਵੀ ਕਿਸੇ ਨਾਲ ਨਿੱਜੀ ਵੈਰ ਵਿਰੋਧ ਹੈ ਹੀ ਨਹੀਂ।
ਹੂੰ
ਆਪਾਂ ਇਹ ਕਹਿ ਨਹੀਂ ਸਕਦੇ ਵੀ ਫਲਾਨਾ ਮੇਰਾ ਵਿਰੋਧੀ, ਵਿਰੋਧੀ ਆਪਣਾ ਕੋਈ ਹੈ ਹੀ ਨਹੀਂ, ਸਾਰਾ ਪਿੰਡ ਆਪਣਾ, ਇੱਥੇ ਭਾਈਚਾਰਕ ਸਾਂਝ ਆ।
ਹੂੰ ਸਹੀ ਆ। ਤੇ ਬਈ ਜਿਵੇਂ ਤੁਹਾਡਾ ਮਹੰਤ ਜਰਨੈਲ ਸਿੰਘ ਕਲੱਬ ਹਨਾ, ਆਹ ਵੀਡੀਓ ਵੇਖ ਕੇ ਹੋਰਾਂ ਦਾ ਵੀ ਬੰਦਿਆਂ ਦਾ ਯਾਰ ਜੀ ਕਰੂਗਾ ਵੀ ਅਸੀਂ ਵੀ ਬੰਦਿਆਂ ਨਾਲ ਸੇਵਾ ਕਰੀਏ, ਤੇ ਉਹਨਾਂ ਨਾਲ ਜੁਆਇਨਿੰਗ ਦਾ ਮਤਲਬ ਹੋਰ ਤੁਸੀਂ ਚਾਹੁੰਦੇ ਆ ਵੀ ਸਾਡਾ ਵੀ ਕਲੱਬ ਵੱਡਾ ਹੋਵੇ ਜਾਂ ਕਿਵੇਂ?
ਬਾਈ ਜੀ ਨੌਜਵਾਨਾਂ ਨੂੰ ਖੁੱਲ੍ਹਾ ਸੱਦਾ, ਆਪਣੇ ਕਲੱਬ ਨਾਲ ਜੁੜਨ, ਵੱਧ ਤੋਂ ਵੱਧ ਆਪਾਂ ਪਿੰਡ ਦਾ ਵਿਕਾਸ ਕਰੀਏ। ਜੋ ਵੀ ਪਿੰਡ 'ਤੇ ਕੋਈ ਮੁਸੀਬਤ ਆਉਂਦੀ ਆ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਜਿੰਨੇ ਆਪਣੇ ਨਾਲ ਲੋਕ ਜੁੜਨਗੇ, ਨੌਜਵਾਨ ਜੁੜਨਗੇ, ਕੱਲ੍ਹ ਨੂੰ ਰੱਬ ਨਾ ਕਰੇ ਪਿੰਡ 'ਤੇ ਕੋਈ ਮੁਸੀਬਤ ਆਉਂਦੀ ਆ ਤਾਂ ਸਾਰੇ ਰਲ ਮਿਲ ਕੇ ਹੀ ਮੁਸੀਬਤ ਕੱਢ ਸਕਦੇ, ਇਕੱਲਾ ਬੰਦਾ ਨਹੀਂ ਕੱਢ ਸਕਦਾ। ਅਤੇ ਜਿਵੇਂ ਹੁਣ ਪਹਿਲਾਂ ਲੋਕਾਂ ਨੇ ਸਹਿਯੋਗ ਦਿੱਤਾ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਹਰ ਇੱਕ ਬੰਦੇ ਨੇ ਸਹਿਯੋਗ ਦਿੱਤਾ, ਉਸੇ ਤਰ੍ਹਾਂ ਹੀ ਮੰਨ ਲਓ ਹੁਣ ਕੋਈ ਆਪਣੇ ਕਲੱਬ ਨਾਲ ਨੌਜਵਾਨ ਜੁੜਨਾ ਚਾਹੁੰਦਾ ਅਤੇ ਜੀ ਆਇਆਂ ਨੂੰ, ਜਦੋਂ ਮਰਜ਼ੀ ਆਪਣੇ ਨਾਲ ਸੰਪਰਕ ਕਰਕੇ ਆਪਣੇ ਕਲੱਬ ਦਾ ਮੈਂਬਰ ਬਣ ਸਕਦਾ ਅਤੇ ਪਿੰਡ ਦੀ ਖੁਸ਼ੀ ਗਮੀ ਦੇ ਵਿੱਚ ਹਿੱਸਾ ਪਾ ਸਕਦਾ।
ਸਹੀ ਹੈ। ਨੰਬਰ ਦੇ ਦੇ ਬਾਈ ਆਪਣਾ।
ਨੰਬਰ ਬਾਈ ਛਿਹੱਤਰ ਨੌ ਸੌ ਅਠਾਹਠ ਛੱਬੀ ਇੱਕ ਸੌ ਅਠਾਸੀ। ਕੋਈ ਵੀ ਵੀਰ ਆਪਣੇ ਕਲੱਬ ਨਾਲ ਜੁੜਨਾ ਚਾਹੁੰਦਾ ਇਸ ਨੰਬਰ 'ਤੇ ਮੇਰੇ ਨਾਲ ਸੰਪਰਕ ਕਰ ਸਕਦਾ, ਬਾਕੀ ਆਪਣੀ ਦੂਜੀ ਸਾਰੀ ਟੀਮ ਨਾਲ ਵੀ ਸੰਪਰਕ ਕਰ ਸਕਦਾ।
ਸਹੀ ਹੈ ਬਾਈ, ਬਹੁਤ ਬਹੁਤ ਵਧੀਆ ਲੱਗੇ ਬਾਈ ਸੁਖਦੀਪ ਨਾਲ ਗੱਲ ਕਰਕੇ, ਧੰਨਵਾਦ ਬਾਈ ਜੀ।
ਠੀਕ ਹੈ ਬਾਈ।
ਇਹ ਬਾਈ ਜੀ ਆਪਣੇ ਕੋਲੇ ਚਾਰ ਸੌ ਇਕਾਹਠ ਗੱਟੇ ਬਣੇ ਸੀਗੇ ਸਾਰੇ, ਤੇ ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਚਾਰ ਸੌ ਇਕਾਹਠ ਗੱਟੇ ਤੇ ਪੰਜਾਹ ਕਿਲੋ ਦੀ ਭਰਤੀ ਸੀਗੀ, ਤੇ ਜੇ ਪੰਜ ਕੁਇੰਟਲ ਆਪਾਂ ਕਿੱਲੇ ਹਿਸਾਬ ਨਾਲ ਦਿੱਤੀ ਤੇ ਦਸ ਕੁ ਗੱਟੇ ਕਿੱਲੇ ਦੇ ਹਿਸਾਬ ਨਾਲ ਬਣਦੇ ਆ ਨਾ। ਸੋ ਜਿੰਨਾ ਕਰ ਸਕੀਏ ਪੰਚਾਇਤ, ਬਾਕੀ ਵਾਲੇ ਪੈਸੇ ਦਾ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਆਪਾਂ ਕੰਮ ਨਿਬੇੜ ਦਿਆਂਗੇ। ਬਾਈ ਇੰਨੇ ਕੁ ਗੱਟੇ ਰਹਿ ਗਏ ਐਂਡ ਤੇ, ਤੇ ਸਾਰੇ ਪਿੰਡ ਵਾਸੀਆਂ ਨੂੰ ਵੰਡ ਤੇ ਗਏ ਆ ਬਾਈ, ਤੇ ਇੰਨੇ ਕੁ ਗੱਟੇ ਰਹਿ ਗਏ ਲਾਸਟ ਤੇ। ਕਿੰਨਾ ਇੱਧਰ ਗੋਦਾਮ ਭਰਿਆ ਸੀ ਸਾਰਾ, ਸਾਰਾ ਵਿਹਲਾ ਹੋ ਗਿਆ ਸਾਹਮਣੇ ਦੇਖ ਲਓ ਬਾਈ। ਇੰਨੇ ਕੁ ਗੱਟੇ ਵੀਰ ਭਰਾ ਦੇਖ ਲਓ ਜੀ ਰਹਿ ਗਏ ਜੀ। ਇਹ ਵੀ ਹੁਣ ਚੱਕੇ ਜਾਣੇ ਆ, ਮੈਨੂੰ ਲੱਗਦਾ ਇੱਕ ਅੱਧਾ ਕਿਸਾਨ ਰਹਿ ਗਿਆ ਹੋਊਗਾ ਤੇ ਉਹਦੇ ਹੋਣਗੇ ਬਾਈ ਦੇ ਹਨਾ, ਤੇ ਇਹ ਵੀ ਸਾਰੇ ਲੱਗ ਜਾਣੇ। ਜਿਹੜੀ ਇਹ ਸੇਵਾ ਜਾਣੀ ਕਣਕ ਦੀ ਨਿਭਾਈ ਗਈ ਆ ਨਾ, ਇਹਦੇ ਚ ਚੇਅਰਮੈਨ ਸਾਹਿਬ ਦਾ ਬਹੁਤ ਯੋਗਦਾਨ ਰਿਹਾ, ਸੁਖਜੀਤ ਚੇਅਰਮੈਨ ਸਾਹਿਬ ਦਾ, ਕਿਉਂਕਿ ਬਾਈ ਸਾਨੂੰ ਪੰਜ ਸਾਢੇ ਪੰਜ ਵਜੇ ਮੈਸੇਜ ਕਰ ਦਿੰਦਾ ਸੀ। ਆਪਣਾ ਗਰੁੱਪ ਬਣਿਆ ਸਾਰਾ ਪੰਚਾਇਤ ਦਾ, ਸਾਢੇ ਪੰਜ ਵਜੇ ਮੈਸੇਜ ਕਰ ਦਿੰਦਾ ਸੀ ਬਾਈ ਵੀ ਆ ਜਾਓ ਮਿੱਤਰੋ ਚੱਲੀਏ। ਬਾਈ ਨੇ ਨਾ ਕੋਈ ਇਹ ਫਿਕਰ ਕੀਤੀ ਵੀ ਮੈਨੂੰ ਹੋਰ ਵੀ ਕੰਮ ਕਾਰ ਆ, ਯਾਨੀ ਬਾਈ ਨੇ ਡੇਲੀ ਸਾਨੂੰ ਦੋ ਤੋਂ ਢਾਈ ਘੰਟੇ ਤਿੰਨ ਘੰਟੇ ਵੀ ਕਈ ਕਈ ਵਾਰੀ ਲਵਾਉਂਦਾ ਰਿਹਾ, ਕਿਉਂਕਿ ਬਾਈ ਨੂੰ ਹੋਰ ਵੀ ਕੰਮ ਹੁੰਦੇ ਸਰਕਾਰੀ ਹਨਾ, ਕਿਉਂਕਿ ਚੇਅਰਮੈਨ ਦੀ ਪੋਸਟ ਆ ਜਾਂਦੀ ਆ। ਬਾਈ ਪਹਿਲਾਂ ਮਹੰਤ ਜਰਨੈਲ ਸਿੰਘ ਕਲੱਬ ਨੂੰ ਢਾਈ ਤਿੰਨ ਘੰਟੇ ਕੱਢ ਕੇ ਆਪਦੇ ਸੇਵਾ ਨਿਭਾ ਕੇ ਜਾਂਦਾ ਰਿਹਾ ਬਾਈ। ਫੇਰ ਸਰਕਾਰੀ ਪੋਸਟ ਦੀ ਸ਼ੁਰੂ ਹੁੰਦੀ ਸੀ ਬਾਈ ਦੀ, ਯਾਨੀ ਜਦੋਂ ਪਹਿਲਾਂ ਸਵੇਰੇ ਸੇਵਾ ਕਰਦਾ ਸੀ। ਬਹੁਤ ਵਧੀਆ ਯੋਗਦਾਨ ਰਿਹਾ ਬਾਈ ਸੁਖਜੀਤ ਚੇਅਰਮੈਨ ਦਾ, ਨਾਲ ਬਾਈ ਰਾਜੂ ਢਿੱਲੋਂ ਬਾਈ ਦਾ, ਸਰਪੰਚ ਸਾਹਿਬ ਦਾ ਹਨਾ, ਤੇ ਬਾਕੀ ਸਾਰੀ ਟੀਮ ਹੈ ਜੀ, ਬਾਕੀ ਸਾਰੇ ਮੈਂਬਰ ਮਹੰਤ ਜਰਨੈਲ ਸਿੰਘ ਕਲੱਬ ਵੱਲੋਂ ਬਹੁਤ ਵਧੀਆ ਯੋਗਦਾਨ ਜੀ ਰਿਹਾ। ਚਲੋ ਬਾਈ ਸਾਰੀ ਪੂਰਤੀ ਤਾਂ ਨਹੀਂ ਹਨਾ ਕਰ ਸਕਦੇ, ਪਿੰਡ ਲੈਵਲ ਤੇ ਜਿੰਨੀ ਕੁ ਹੋ ਸਕੀ ਆ ਉਨੀ ਕੁ ਕੋਸ਼ਿਸ਼ ਜ਼ਰੂਰ ਕੀਤੀ ਆ ਬਾਈਆਂ ਦੀ ਸਹਾਇਤਾ ਕਰਨ ਦੀ।